ਜੋ ਆ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜਲਾਲਾਬਾਦ ਦੇ ਬਾਜ਼ਾਰਾਂ ਦੀਆਂ ਨੇ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਸਵੇਰ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਸਮਾਂ ਰੱਖਿਆ ਗਿਆ ਸੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ 3:15 ਵਜੇ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੂਰੇ ਬਾਜ਼ਾਰ ਬੰਦ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਉਧਰ ਵਪਾਰ ਮੰਡਲ ਦੇ ਪ੍ਰਧਾਨ ਦੇ ਨਾਲ ਵੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਜੋ ਕੰਮਕਾਜ ਨੇ, ਸਾਡੇ ਜੋ ਦੁਕਾਨਾਂ ਨੇ, ਬਾਜ਼ਾਰ ਨੇ, ਸਾਡੀ ਰੋਜੀ ਰੋਟੀ ਹੈ ਜੋ ਇਹਨਾਂ ਕਿਸਾਨਾਂ ਦੇ ਨਾਲ ਹੀ ਚੱਲਦੀ ਹੈ, ਕਿਉਂਕਿ ਜੇਕਰ ਕਿਸਾਨਾਂ ਦੀ ਫਸਲ ਬਾਜ਼ਾਰਾਂ 'ਚ ਆਉਂਦੀ ਹੈ ਤਾਂ ਉਹੀ ਪੈਸਾ ਸਾਡੇ ਕੋਲ ਆਉਂਦਾ ਹੈ, ਤਾਂ ਅਸੀਂ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਾਂਗੇ। ਹਾਂਜੀ ਸਰ, ਪੰਜਾਬ ਬੰਦ ਨੂੰ ਲੈ ਕੇ ਤੁਸੀਂ ਵੀ ਪਹੁੰਚੇ ਹੋ ਇਸ ਧਰਨੇ ਦੇ ਵਿੱਚ, ਕੀ ਕੁਝ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਤਕਰੀਬਨ 1 ਮਹੀਨੇ ਤੋਂ ਬਾਰਡਰ ਤੇ ਬੈਠੇ ਆ ਮਰਨ ਵਰਤ ਤੇ, ਉਹ ਵੀ ਕਿਸਾਨਾਂ ਕਰਕੇ ਹੀ ਬੈਠੇ ਹਨ ਔਰ ਸੈਂਟਰ ਸਰਕਾਰ ਨੂੰ ਇਹਨਾਂ ਦੇ ਅੱਗੇ ਝੁਕਣਾ ਚਾਹੀਦਾ ਹੈ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਬਿਲਕੁਲ ਇਹਨਾਂ ਦੀ ਮੰਨਣੀਆਂ ਚਾਹੀਦੀਆਂ ਹਨ ਤੇ ਜੋ ਇਹਨਾਂ ਨੇ ਪਿੱਛੇ ਵਾਅਦੇ ਕੀਤੇ ਸੀ ਉਹਨਾਂ ਤੇ ਪੂਰਾ ਲੈਣਾ ਚਾਹੀਦਾ। ਸੈਂਟਰ ਸਰਕਾਰ ਬਿਲਕੁਲ ਨਕੰਮੀ ਸਰਕਾਰ ਬਣ ਚੁੱਕੀ ਹੈ ਇਸ ਟਾਈਮ ਦੇ ਵਿੱਚ ਕਿ ਜੋ ਉਹਨਾਂ ਨੇ ਪਿਛਲੇ ਸਮੇਂ 'ਚ ਜੋ ਵੀ ਵਾਅਦੇ ਕੀਤੇ, ਬਿਲਕੁਲ ਹੀ ਪੂਰੇ ਨਹੀਂ ਕੀਤੇ ਔਰ ਕਿਸਾਨ ਅੱਜ ਸੜਕਾਂ ਤੇ ਰੋਲਿਆ ਹੈ, ਸਿਰਫ ਇਸੇ ਕਰਕੇ ਰੋਲਿਆ ਹੈ। ਔਰ ਅੱਜ ਪੰਜਾਬ ਬੰਦ ਹੋਣ ਦਾ ਕਾਰਨ ਵੀ ਇਹੀ ਹੈ। ਜੇ ਇਸੇ ਤਰ੍ਹਾਂ ਸੈਂਟਰ ਸਰਕਾਰ ਐਵੇਂ ਕਰਦੀ ਰਹੀ ਤਾਂ Punjab ਹਮੇਸ਼ਾ ਹੀ ਕਰਜ਼ੇ ਦੇ ਵਿੱਚ ਡੁੱਬਦਾ ਜਾਵੇਗਾ। ਔਰ ਸੈਂਟਰ ਸਰਕਾਰ ਨੂੰ ਅਪੀਲ ਹੈ ਕਿ ਅੱਗੇ ਆ ਕੇ ਇਹਨਾਂ ਕਿਸਾਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ, ਜੋ ਕਿ ਕਿਸਾਨ ਖੁਸ਼ਹਾਲ ਹੋਵੇਗਾ, ਖੇਤੀ ਖੁਸ਼ਹਾਲ ਹੋਵੇਗੀ ਔਰ ਨਾਲ ਦੀ ਨਾਲ ਵਪਾਰ ਵੀ ਖੁਸ਼ਹਾਲ ਹੋਵੇਗਾ, ਕਿਉਂਕਿ ਵਪਾਰ ਜਿੰਨਾ ਵੀ ਹੈ ਸਾਰਾ ਖੇਤੀ ਦੇ ਨਾਲ ਹੀ ਜੁੜਿਆ ਹੈ, ਕਿਸਾਨ ਦੇ ਨਾਲ ਹੀ ਜੁੜਿਆ ਹੈ।
ਤਾਂ ਜਿਸ ਤਰ੍ਹਾਂ ਕਿ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹੈ ਕਿ ਜਦੋਂ ਪੰਜਾਬ ਬੰਦ ਨੂੰ ਸੱਦਾ ਦਿੱਤਾ ਜਾਂਦਾ ਹੈ, ਬਾਜ਼ਾਰਾਂ 'ਚ ਬੜੀ ਦਿੱਕਤ ਆਉਂਦੀ ਹੈ, ਪਰ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹਰ ਯੂਨੀਅਨ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ।
ਹਰ ਯੂਨੀਅਨ ਨੂੰ ਪਤਾ ਹੈ ਜੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਕਰਕੇ ਹੀ ਇਹ ਸਾਰਾ ਵਪਾਰ ਜਿੰਨਾ ਹੈ ਟੋਟਲ ਉਹਨਾਂ ਦੇ ਸਮਰਥਨ ਵਿੱਚ ਹੈ, ਸਾਰਾ ਪੰਜਾਬ ਅੱਜ ਬੰਦ ਹੈ।
ਧੰਨਵਾਦ ਕਰਦੇ ਧਾਰਮਿਕ
ਸਾਡੀ ਤਾਂ ਅਪੀਲ ਹੈ ਸੈਂਟਰ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕਰਨਾ ਚਾਹੀਦਾ।
ਜਥੇਬੰਦੀਆਂ
ਵਪਾਰ ਮੰਡਲ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ।
ਬਿਲਕੁਲ ਜੀ, ਵਪਾਰ ਮੰਡਲ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਹੈ ਔਰ ਅੱਗੇ ਵੀ ਕਿਸਾਨਾਂ ਦੇ ਨਾਲ ਹੀ ਰਹੇਗਾ।
ਹਾਂਜੀ ਸਰ, ਅੱਜ ਤੁਸੀਂ ਵੀ ਜਿਹੜਾ ਵਪਾਰ ਮੰਡਲ ਦੇ ਵੱਲੋਂ ਪਹੁੰਚੇ ਹੋ ਇਸ ਬੰਦ ਦੇ ਸੱਦੇ ਨੂੰ ਲੈ ਕੇ ਮੋਰਚੇ ਦੇ ਵਿੱਚ, ਕੀ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਰੇ Punjab ਦੇ ਵਿੱਚ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ Punjab ਦੀਆਂ ਮੰਗਾਂ ਲੈ ਕੇ, ਜੋ ਕਿ ਸੈਂਟਰ ਸਰਕਾਰ ਸੁੱਤੀ ਸੁੱਤੀ ਪਈ ਹੈ ਸਰਕਾਰ, ਜਿਹਨੂੰ ਜਗਾਉਣ ਵਾਸਤੇ ਅੱਜ ਮੁਕੰਮਲ Punjab ਸਾਰਾ ਬੰਦ ਹੈ ਤੇ ਵਪਾਰ ਮੰਡਲ ਪ੍ਰਧਾਨ ਨਾਲ ਦੇ ਉੱਤੇ ਸਾਰਾ ਜਲਾਲਾਬਾਦ ਅੱਜ ਮੁਕੰਮਲ ਕਿਸਾਨਾਂ ਦੀ ਯੂਨੀਅਨ ਦੇ ਹੱਕ 'ਚ ਖੜਾ ਹੈ ਤੇ ਸਾਰਾ ਸ਼ਹਿਰ ਬੰਦ ਪਿਆ ਹੈ। ਅਸੀਂ ਐਵੇਂ ਇਹਨਾਂ ਨਾਲ ਡਟੇ ਰਵਾਂਗੇ, ਜਦੋਂ ਵੀ ਇਹ ਸਾਨੂੰ ਕਾਲ ਕਰਨਗੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਕਿਉਂਕਿ ਕਿਸਾਨ ਤੇ ਦੁਕਾਨਦਾਰ ਇੱਕ ਦੂਜੇ ਨਾਲ ਮਾਂ ਨੌ ਮਾਸ ਦਾ ਰਿਸ਼ਤਾ ਹੈ। ਸਾਡਾ ਇਹਨਾਂ ਬਿਨਾਂ ਨਹੀਂ ਸਰਦਾ ਤੇ ਉਹਨਾਂ ਦਾ ਸਾਡੇ ਬਿਨਾਂ ਨਹੀਂ ਸਰਦਾ। ਅਸੀਂ ਕਹਿੰਦੇ ਹਾਂ ਕਿਸਾਨ ਮੋਰਚਾ ਇਹ ਜੰਗ ਜਿੱਤੇ ਤੇ ਸਾਡੇ ਪੰਜਾਬ ਤਰੱਕੀ ਤੇ ਆਵੇ ਤੇ ਖੁਸ਼ਹਾਲੀ ਆਵੇ ਤੇ ਸਾਡੇ ਕਿਸਾਨ ਭਰਾ ਜਿਹੜੇ ਕਰਜ਼ਾਈ 'ਚ ਡੁੱਬੇ ਪਏ ਨੇ, ਉਹ ਮੁਕਤ ਆਣਗੇ, ਤਾਂ ਹੀ ਦੁਕਾਨਦਾਰ ਉਤਾਂ ਆਵੇਗੇ।